ਅੱਜ ਦੀ ਮੀਟਿੰਗ ਜਿਹੜੀ ਹੈ, ਸਤਾਰਾਂ ਤਰੀਕ ਨੂੰ ਸ਼ੂਗਰ ਮਿਲ ਮੁਕੇਰੀਆਂ ਦੇ ਵਿੱਚ ਜਿਹੜਾ ਉਹ ਕਿਸਾਨਾਂ ਨੇ ਧਰਨਾ ਦਿੱਤਾ ਕਿ ਇਹਨਾਂ ਨੇ ਲਗਭਗ ਪੈਂਤੀ ਦਿਨ ਦੀ ਪੇਮੈਂਟ ਜਿਹੜੀ ਆ ਉਹ ਕਿਸਾਨਾਂ ਦੀ ਆਪਣੇ ਕੋਲ ਬਕਾਇਆ ਰੱਖੀ ਹੋਈ ਸੀ। ਉਸ ਧਰਨੇ ਦੇ ਵਿੱਚ ਇਹਨਾਂ ਨੇ ਫੈਸਲਾ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇਹ ਹੋਇਆ ਕਿ ਤਿੰਨ ਕਿਸ਼ਤਾਂ ਦੇ ਵਿੱਚ ਵੀਹ ਵੀਹ ਕਰੋੜ ਰੁਪਈਆ ਜਿਹੜਾ ਉਹ ਪਾਉਣਗੇ। ਇੱਕ ਸੀਗਾ ਵੀ ਉਹ ਪੈਸੇ ਪਾਉਣੇ ਸੀਗੇ ਇਹਨਾਂ ਨੇ ਪੱਚੀ ਫਰਵਰੀ ਨੂੰ, ਦੂਸਰੀ ਕਿਸ਼ਤ ਜਿਹੜੀ ਸੀਗੀ ਉਹ ਚਾਰ ਮਾਰਚ ਨੂੰ ਤੇ ਤੀਜੀ ਕਿਸ਼ਤ ਜਿਹੜੀ ਆ ਉਹ ਸੱਤ ਮਾਰਚ ਨੂੰ। ਉਸ ਤੋਂ ਦੇ ਨਾਲ ਨਾਲ ਹੀ ਇੱਕ ਜਿਹੜੀ ਪੇਮੈਂਟ ਹੈ ਵੀ ਹਰ ਰੋਜ਼ ਇੱਕ ਡੇਲੀ ਦੀ ਪੇਮੈਂਟ ਜਿਹੜੀ ਆ ਉਹ ਪਾਉਣਗੇ। ਉਹਦੇ ਵਿੱਚ ਜਿਹੜੀ ਸ਼ੂਗਰ ਮਿਲ ਮੁਕੇਰੀਆਂ ਉਸ ਫੈਸਲੇ ਤੇ ਜਿਹੜੀ ਆ ਉਹ ਪੂਰੀ ਨਹੀਂ ਉਤਰੀ। ਉਸ ਦੇ ਉਲਟ ਉਹਨਾਂ ਨੇ ਇਹ ਕੀਤਾ ਕਿ ਅੱਜ ਇਹਨਾਂ ਨੇ ਕੱਲ੍ਹ ਤੋਂ ਨਗਦ ਜਿਹੜੀ ਕੈਸ਼ ਪੇਮੈਂਟ ਜਿਹੜੀ ਹੈ ਉਹ ਦੇਣੀ ਸ਼ੁਰੂ ਕਰ ਦਿੱਤੀ। ਅਸੀਂ ਨਗਦ ਪੇਮੈਂਟ ਦੇ ਬਿਲਕੁਲ ਵਿਰੋਧ ਵਿੱਚ ਨਹੀਂ ਹਾਂ, ਨਗਦ ਦੇਣ, ਪਰ ਜਿਹੜੇ ਪਹਿਲਾਂ ਗੰਨਾ ਨੇ ਕਿਸਾਨਾਂ ਨੇ ਇਹਨਾਂ ਕੋਲ ਵੇਚਿਆ, ਉਹ ਵੀ ਤੇ ਗੰਨਾ, ਉਹ ਵੀ ਕਿਸਾਨ ਨੇ, ਉਹਨਾਂ ਦੀਆਂ ਵੀ ਲੋੜਾਂ ਉਹੋ ਜਿਹੀਆਂ। ਸਾਰੀ ਪੇਮੈਂਟ ਜਿਹੜੀ ਹੈ ਇਹਨਾਂ ਨੂੰ ਯਕਮੁਸ਼ਤ ਜਿਹੜੀ ਆ ਉਹ ਦੇਣੀ ਚਾਹੀਦੀ ਹੈ। ਉਹ ਫੈਸਲੇ ਤੇ ਪੂਰਾ ਨਾ ਉਤਰਨ ਦੇ ਕਾਰਨ ਇਹਨਾਂ ਦੇ ਅੱਜ ਅਸੀਂ ਇੱਥੇ ਜਿਹੜੇ ਕਿਸਾਨ ਨੁਮਾਇੰਦੇ ਜਿੰਨੇ ਵੀ ਆ ਜਥੇਬੰਦੀਆਂ ਦੇ ਉਹ ਇਕੱਠੇ ਹੋਏ, ਜਿਹਦੇ ਨਾਲ SDM ਸਾਹਿਬ ਦਫ਼ਤਰ ਦੇ ਨਾਲ ਜਿਹੜੀ ਉਹ ਮੀਟਿੰਗ ਲਈ ਗਈ ਹੈ ਤੇ ਕੱਲ੍ਹ ਨੂੰ ਇਹਨਾਂ ਨੇ ਭਰੋਸਾ ਦਵਾਇਆ ਕਿ ਪੁਰਾਣੀ ਪੇਮੈਂਟ ਵਾਸਤੇ ਅਸੀਂ ਜਿਹੜਾ ਕੱਲ੍ਹ ਨੂੰ ਕਲੈਰਿਟੀ ਕਰਾਂਗੇ, ਜੋ ਕਿ ਸਾਡੇ ਹਿਸਾਬ ਦੇ ਨਾਲ ਇਸ ਤਰ੍ਹਾਂ ਦੇ ਸਮਝੌਤੇ ਜਿਹੜੇ ਆ ਉਹ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਜਾਂਦੇ। ਅਸੀਂ ਇਹਨਾਂ ਦੇ ਨਾਲ ਇਹ ਗੱਲ ਦੇ ਨਾਲ ਸਹਿਮਤ ਨਹੀਂ ਕਿ ਇਹਨਾਂ ਨੇ ਸਾਨੂੰ ਇੱਕ ਮਹੀਨਾ ਜਿਹੜਾ ਉਹ ਲਾਰੇ ਲਾ ਕੇ ਲੇਟ ਕੀਤਾ ਤੇ ਹੁਣ ਫੇਰ ਇਹ ਕਹਿ ਰਹੇ ਆ ਵੀ ਅਸੀਂ ਕੱਲ੍ਹ ਨੂੰ ਦੱਸਾਂਗੇ। ਕਿਸਾਨ ਭਰਾਵਾਂ ਨੂੰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਇਹ ਮਿੱਲਾਂ ਦੀ ਲੁੱਟ ਤੋਂ ਆਪਾਂ ਨੇ ਬਚਣਾ, ਜੇ ਇਹਨਾਂ ਦੇ ਜਿਹੜੀ ਚੋਰੀਆਂ ਉਹਨਾਂ ਤੋਂ ਆਪਾਂ ਨੇ ਬਚਣਾ, ਤਾਂ ਆਪਾਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ ਤੇ ਜਲਦੀ ਹੀ ਸਾਰੀਆਂ ਕਿਸਾਨ ਜਥੇਬੰਦੀਆਂ ਮੀਟਿੰਗ ਦੇ ਕੇ ਇੱਕ ਜਿਹੜਾ ਸਖਤ ਫੈਸਲਾ ਲੈਣਗੇ ਕਿ ਜਿਹੜੀ ਪੁਰਾਣੀ ਪੇਮੈਂਟ ਹੈ ਉਹ ਜਲਦੀ ਤੋਂ ਜਲਦੀ ਇਹਨਾਂ ਤੋਂ ਜਿਹੜੀ ਆ ਉਹ ਲਈ ਜਾਵੇ ਤੇ ਕੱਲ੍ਹ ਨੂੰ ਜਿਹੜਾ ਕੀ ਸਾਨੂੰ ਦਿੰਦੇ ਨੇ ਸੁਨੇਹਾ, ਉਹ ਵੀ ਨਾਲ ਆਪ ਜੀ ਦੇ ਮਾਧਿਅਮ ਰਾਹੀਂ ਦੱਸ ਦਿੱਤਾ ਜਾਵੇਗਾ। ਦੂਸਰੀ ਗੱਲ ਇਹ ਹੈ ਕਿ ਮੈਂ ਇੱਕ ਇਹ ਸੁਨੇਹਾ ਦੇਣਾ ਚਾਹੁੰਦਾ, ਬਹੁਤ ਸਾਰੇ ਕਿਸਾਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਪਚਾਨਵੇਂ ਵੈਰਾਈਟੀ ਜਿਹੜੀ ਹੈ ਉਹ ਚੱਲਣਯੋਗ ਨਹੀਂ, ਉਹਦੇ ਵਿੱਚ ਖੰਡ ਨਹੀਂ। ਇਸ ਵੇਲੇ ਇਲੈਕਟ੍ਰੋਮੀਟਰ ਦੇ ਨਾਲ ਜਿਹੜਾ ਉਹ ਗੰਨੇ ਨੂੰ ਚੈੱਕ ਕੀਤਾ ਗਿਆ ਅੱਜ ਤੋਂ ਵੀਹ ਦਿਨ ਪਹਿਲਾਂ ਵੀ, ਚਾਲੀ ਦਿਨ ਪਹਿਲਾਂ ਵੀ, ਉਹਦੇ ਵਿੱਚ ਜਿਹੜੀ ਬ੍ਰਿਕਸ ਦੀ ਮਾਤਰਾ ਉਹ ਵੀਹ ਤੋਂ ਲੈ ਕੇ ਚੌਵੀ ਤੱਕ ਹੈ ਤੇ ਬਹੁਤ ਸਾਰੇ ਗੰਨਿਆਂ ਦੇ ਵਿੱਚ ਉਹ ਪੂਰੀ ਚੌਵੀ ਹੈ। ਬ੍ਰਿਕਸ ਨੂੰ ਤਾਂ ਸੁਕਰੋਜ਼ ਨੂੰ ਮਿਲਾ ਕੇ ਜਿਹੜੀ ਹੈ ਉਹ ਸ਼ੂਗਰ ਦੀ ਮਾਤਰਾ, ਜਿਹੜੀ ਖੰਡ ਦੀ ਮਾਤਰਾ ਉਹ ਗੰਨੇ ਚੋਂ ਕੱਢੀ ਜਾਂਦੀ ਹੈ। ਇਸ ਗੱਲ ਕਰਕੇ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਸਾਡੇ ਲੀਡਰ ਹੈ ਉਹ ਇਸ ਪ੍ਰੈਕਟਿਸ ਵਿੱਚ ਨਾ ਪੈਣ ਕਿ ਇਹ ਜਿਹੜੀਆਂ ਵੈਰਾਈਟੀਆਂ ਇਹਨਾਂ ਦਾ ਦੁਬਾਰਾ ਜਿਹੜਾ ਉਹ ਟ੍ਰਾਇਲ ਕੀਤਾ ਜਾਵੇ। ਜਿਹੜੀਆਂ ਵੈਰਾਈਟੀਆਂ ਇਸ ਵੇਲੇ ਫੈਕਟਰੀਆਂ ਵਜਾ ਰਹੀਆਂ, ਜਿਹੜੀਆਂ ਇੱਕ ਸੌ ਨੌਂ ਵੈਰਾਈਟੀਆਂ ਮੋਦੀ ਸਰਕਾਰ ਨੇ ਅਪਰੂਵਡ ਕੀਤੀਆਂ, ਉਹਦੇ ਵਿੱਚ ਪੂਨੇ ਦੀਆਂ ਵੈਰਾਈਟੀਆਂ, ਮਹਾਰਾਸ਼ਟਰ ਦੀਆਂ ਜਿਹੜੀਆਂ ਇਸ ਵੇਲੇ ਮਿੱਲਾਂ ਵਜਾ ਰਹੀਆਂ, ਉਹ ਉੱਥੇ ਮਿਡ ਲੇਟ ਹੈ ਔਰ ਚੌਦਾਂ ਮਹੀਨੇ ਦੀ ਖੇਤੀ ਹੈ, ਉਦੋਂ ਗੰਨਾ ਪੱਕਦਾ। ਪੰਜਾਬ ਦਾ ਦਸ ਮਹੀਨੇ 'ਚ ਪੱਕਣ ਵਾਲਾ ਗੰਨਾ ਉਹਨੂੰ ਰਿਜੈਕਟ ਕੀਤਾ ਜਾ ਰਿਹਾ। ਇਸ ਗੱਲ ਕਰਕੇ ਕਿਸਾਨ ਭਰਾਵੋ, ਤੁਹਾਡੇ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਧੋਖਾ ਹੋ ਰਿਹਾ। ਸੋ ਜਿਹੜੀ ਗੰਨੇ ਦੀ ਐਸ ਪਿਓਰਿਟੀ ਹੈ, ਉਹ ਵੀ ਇਸ ਵੇਲੇ ਸੱਠ ਸੱਤਰ ਜਿਹੜੀ ਹੈ ਹੈਗੀ ਹੈ। ਉਹ ਲੈਬੋਰਟਰੀਆਂ ਦੇ ਵਿੱਚ ਅਸੀਂ ਖੁਦ ਨੇ ਜਿਹੜੀ ਉਹ ਚੈੱਕ ਕਰਾ ਕੇ ਦੇਖੀ ਦੇਖੀ ਇਸ ਗੱਲ ਕਰਕੇ ਕਿਸਾਨਾਂ ਨੂੰ ਇਹ ਚਾਹੀਦਾ ਕਿ ਜਿਹੜੀਆਂ ਵੈਰਾਈਟੀਆਂ ਨੂੰ ਸਾਇੰਸਦਾਨ, ਯੂਨੀਵਰਸਿਟੀਆਂ ਤੁਹਾਡੇ ਤੱਕ ਲੈ ਕੇ ਆਉਂਦੀਆਂ, ਚੌਦਾਂ ਸਾਲਾਂ ਦੇ ਵਿੱਚ ਇੱਕ ਵੈਰਾਈਟੀ ਬਣਦੀ ਹੈ ਗੰਨੇ ਦੀ, ਤੇ ਆਪਾਂ ਨੂੰ ਇਹ ਇਸ ਤਰੀਕੇ ਦੇ ਨਾਲ ਜਿਹੜੀ ਆ ਉਹ ਰਿਜੈਕਟ ਨਹੀਂ ਕਰ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਉਹਨਾਂ ਦੀ ਬਕਾਇਆ ਪੇਮੈਂਟ ਸੀ ਸ਼ੂਗਰ ਮਿਲ ਵੱਲ, ਉਹ ਡਿਸਕਸ ਕੀਤਾ ਗਿਆ। ਸੋ ਉਹਦੇ ਵਿੱਚ ਅਸੀਂ ਸੰਬੰਧਿਤ ਸ਼ੂਗਰ ਮਿਲ ਦੇ ਜੀਐਮ ਨੂੰ ਬੁਲਾ ਕੇ ਉਹਨਾਂ ਨੂੰ ਹਦਾਇਤ ਕੀਤੀ ਹੈਗੀ ਕਿ ਜਿਹੜੀ ਪੈਂਡਿੰਗ ਪੇਮੈਂਟ ਹੈ ਕਿਸਾਨਾਂ ਦੀ, ਉਹ ਜਲਦ ਤੋਂ ਜਲਦ ਕਲੀਅਰ ਕੀਤੀ ਜਾਵੇ। ਉਹਨਾਂ ਨੂੰ ਵੀ ਆਸ਼ਵਾਸਨ ਦਿੱਤਾ ਕਿ ਉਹ ਕੱਲ ਤਕਰੀਬਨ ਗਿਆਰਾਂ ਵਜੇ ਤੱਕ ਸਾਰਾ ਪ੍ਰੋਗਰਾਮ ਬਣਾ ਕੇ, ਸਾਰੀ ਡਿਟੇਲ ਬਣਾ ਕੇ ਉਹ ਸਾਨੂੰ ਸਬਮਿਟ ਕਰ ਦੇਣਗੇ। ਉਹ ਅਸੀਂ ਕਿਸਾਨ ਜਥੇਬੰਦੀਆਂ ਨੂੰ ਫਿਰ ਉਹਦੇ ਬਾਰੇ ਕਨਵੇ ਕਰ ਦਾਂਗੇ।
ਸਰ, ਕਿੰਨੀ ਪੇਮੈਂਟ ਟੋਟਲ ਦੱਸੀ ਜਾ ਰਹੀ ਜਿਹੜੀ ਪੈਂਡਿੰਗ ਹੈ ਜੀ?
ਟੋਟਲ ਇਹਨਾਂ ਦੀ ਤਕਰੀਬਨ ਅਠੱਤੀ ਦਿਨ ਦੀ ਪੈਂਡੈਂਸੀ ਹੈ, ਅਠੱਤੀ ਦਿਨ ਪਿੱਛੇ ਚੱਲ ਰਹੀ ਹੈਗੀ ਪੇਮੈਂਟ। ਸੋ ਉਹਨਾਂ ਨੇ ਉਹ ਕੀਤਾ ਹੈਗਾ ਵੀ ਉਹ ਐਡੀਸ਼ਨਲ ਪੇਮੈਂਟ ਨਾਲ ਦੀ ਨਾਲ ਹੁਣ ਕਰਵਾ ਕੇ ਤੁਹਾਨੂੰ ਚੌਦਾਂ ਪੰਦਰਾਂ ਦਿਨ ਚ ਲੈ ਆਉਣਗੇ।